ਰਾਈਟ ਨਾਓ ਜਿਵੇਂ ਤੁਸੀਂ ਕਹਿ ਰਹੇ ਹੋ, ਆਪਾਂ ਜੇ ਮੇਰੀ ਬੈਕ ਸਾਈਡ ਤੇ ਦੇਖੀਏ ਤਾਂ ਇਧਰਲੇ ਪਾਸੇ ਜਿਹੜੀ ਰਾਵੀ ਹੈਗੀ ਹੈ, ਉਹ ਸਮਝ ਲਓ ਵੀ ਆਪਣਾ ਈਸਟ ਤੋਂ ਵੈਸਟ ਫਲੋ ਕਰਦੀ ਹੈ, ਲਗਭਗ ਇੱਥੋਂ 3-4 ਕਿਲੋਮੀਟਰ ਬੈਕ ਸਾਈਡ ਤੇ ਹੈ। ਹੁਣ ਆਪਾਂ ਇਹਨੂੰ ਕੰਟੈਕਸਟ 'ਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਥੇ ਆਪਾਂ ਖੜੇ ਆ, ਜੇ ਥੋੜਾ ਜਿਹਾ ਦਿਖਾਓਗੇ, ਇਹ ਇੱਕ ਸੜਕ ਹੈ ਔਰ ਬੰਦ ਹੈ, ਬੰਦ ਲੱਗਦਾ ਹੈ, ਦੇਖੋਗੇ ਤੁਸੀਂ, ਦਰਸ਼ਕ ਦੇਖਣਗੇ, ਔਰ ਇਹ ਅੱਗੇ ਜਾ ਕੇ ਐ ਘੁੰਮਦਾ ਹੈਗਾ, ਇਹਦੇ ਉੱਤੇ ਸੜਕ ਵੀ ਬਣੀ ਹੋਈ ਹੈ, ਰਾਈਟ?
ਹੂੰ ਹੂੰ ਹੂੰ
ਸੋ ਇਹ ਉਹ ਬੰਦ ਨੇ ਜਿਹੜੇ ਜਿਨ੍ਹਾਂ ਨੂੰ ਇਸ ਏਰੀਏ ਦੇ ਵਿੱਚ, ਰਾਵੀ ਦੇ ਇਲਾਕੇ ਦੇ ਵਿੱਚ ਲਾਈਫ ਲਾਈਨ ਕਿਹਾ ਜਾਂਦਾ ਹੈ। ਤੇ ਜੇ ਤੁਸੀਂ ਥੋੜਾ ਜਿਹਾ ਤੁਹਾਡੇ ਲੈਫਟ ਦੇਖੋਗੇ, ਮੇਰੇ ਰਾਈਟ, ਤਾਂ ਉਹ ਜਿਹੜਾ ਵਿੱਚ ਇੱਕ ਗੈਪ ਦਿਖ ਰਿਹਾ, ਜਿਹਦੇ 'ਚ ਤੁਸੀਂ ਇੱਕ ਡੈਮੇਜ ਦੇਖ ਸਕਦੇ ਹੋ, ਸਫੈਦੇ ਦੇ ਦਰਖਤ ਕਿਵੇਂ ਲੰਬੇ ਪਾਏ ਹੋਏ ਆ।
ਮੈਂ ਤੁਹਾਨੂੰ ਦਿਖਾ ਦਿੰਦਾ ਇੱਥੋਂ ਲੈ ਕੇ ਇੱਥੇ ਤੱਕ, ਰਾਈਟ?
ਰਾਈਟ।
ਆ ਜਿਹੜਾ ਤੁਸੀਂ ਗੈਪ ਵੇਖ ਰਹੇ ਹੋ, this is a breach.
ਇਹ ਤੁਸੀਂ ਬੰਦ ਦੇ ਵਿੱਚ ਬ੍ਰੀਚ ਆ ਔਰ ਇਦਾਂ ਦੇ ਜਿਹੜੇ ਤੁਸੀਂ ਬੰਦ ਹੈਗੇ ਆ, ਜੇ ਆਪਾਂ ਰਾਵੀ ਤੋਂ ਸਟਾਰਟ ਕਰੀਏ, ਇਹ ਥਰਡ ਜਾਂ ਫੋਰਥ ਲੇਅਰ ਦਾ ਤੁਸੀਂ ਬੰਦ ਹੈ। ਔਰ ਇਹ ਸਪੈਸ਼ਲੀ ਜਿਹੜਾ ਬੰਦ ਹੁਣ ਬ੍ਰੀਚ ਹੋਇਆ ਹੋਇਆ, ਇਹ ਗੋਨੇਵਾਲ ਪਿੰਡ ਨੂੰ ਬਚਾਉਣ ਦੀ ਖਾਤਰ ਬਣਾਇਆ ਗਿਆ। ਦੂਜੀ ਗੱਲ ਇੱਥੇ ਸਮਝਣ ਦੀ ਇੱਕ ਲੋੜ ਹੋਰ ਹੈਗੀ ਆ ਵੀ ਜਿਹੜੇ ਪਾਣੀ ਦੇ ਫਲੋ ਨੇ, ਜਿਵੇਂ ਆਪਾਂ ਨਾਰਥ ਜਾਂ ਨਾਰਥ ਈਸਟ ਵੱਲ ਦੇਖਦੇ ਆ ਤਾਂ ਉੱਥੇ ਪਹਾੜ ਨੇ, ਤਾਂ ਇਹ ਨਦੀਆਂ ਦਾ ਜਿਹੜਾ ਬਹਾਅ ਹੈਗਾ, ਇਹ north east to south west ਨੂੰ ਆ ਰਿਹਾ। ਸੋ ਹੁਣ ਹੋਇਆ ਕੀ, ਤੁਸੀਂ ਇਮੇਜਿਨ ਕਰੋ ਵੀ ਇੱਥੋਂ 4 ਕਿਲੋਮੀਟਰ ਦੂਰ ਜੇ ਰਾਵੀ ਹੈਗੀ ਆ, ਤਾਂ ਪਾਣੀ ਜਦੋਂ ਉਹਦੇ ਵਿੱਚ ਛੱਡਿਆ ਗਿਆ, ਉਹ ਪਾਣੀ ਉੱਥੋਂ ਜਦੋਂ ਫਲੋ ਹੋਇਆ, ਓਵਰਫਲੋ ਹੋ ਕੇ ਉਹਦੀ ਜਿਹੜੀ ਡਾਇਰੈਕਸ਼ਨ ਸੀਗੀ, ਸਲੋਪ ਇੱਧਰ ਨੂੰ ਹੈਗੀ ਆ, ਮਤਲਬ ਸਾਊਥ ਵੈਸਟ ਵਾਲੇ ਪਾਸੇ ਨੂੰ ਸਲੋਪ। ਤੋਂ ਇਹ ਸਾਰਾ ਪਾਣੀ ਉੱਥੋਂ ਮਾਰ ਮਾਰਦਾ ਆਇਆ। ਇਹਨਾਂ ਦੀ ਜੇ ਆਪਾਂ ਡਾਇਰੈਕਸ਼ਨ ਵੀ ਦੇਖਾਂਗੇ, ਆਪਾਂ ਰਸਤਿਆਂ 'ਚ ਵੀ ਦੇਖਿਆ ਹੈਗਾ ਵੀ ਦਰਖਤ ਜਿਹੜੇ ਨੇ ਉਹ north east to south west ਵਾਲੇ ਪਾਸੇ ਨੂੰ ਡਿੱਗੇ ਹੋਏ ਆ।
ਡਿੱਗੇ ਹੋਏ ਨੇ, ਹਾਂਜੀ ਹਾਂਜੀ।
ਹੁਣ ਇਹਦੇ 'ਚ ਇੱਕ ਚੀਜ਼ ਹੋਰ ਇਨਪੁਟ ਜਿਹੜੀ ਬੜੀ ਇੰਪੋਰਟੈਂਟ ਹੈ,
ਆਪਾਂ ਉੱਥੇ ਵੀ ਦੇਖ ਪਾ ਰਹੇ ਹਾਂ, ਆਪਾਂ ਥੋੜਾ ਦਿਖਾਈ ਦਿੰਦੇ ਹਾਂ।
ਜਾਂ
ਆ ਦੇਖੋ, ਜਿਹੜੇ ਦਰਖਤਾਂ ਦੇ ਜਿਹੜਾ ਟੁੱਟਣ ਦਾ ਪੈਟਰਨ ਹੈ, ਗਿਰਨ ਦਾ ਪੈਟਰਨ ਹੈ, ਝੁਕਾਅ ਦਾ ਪੈਟਰਨ ਹੈਗਾ।
ਝੁਕਾਓ ਦਾ ਪੈਟਰਨ ਆ।
ਇੱਥੇ ਇਹ ਤੁਸੀਂ ਵੱਡੇ ਦਰਖਤ ਵੀ ਦੇਖ ਪਾ ਰਹੇ ਹੋ ਜੀ।
ਅੱਛਾ, ਹੁਣ ਇਹ ਇਲਾਕਾ ਜੇ ਆਪਾਂ ਇਹਨੂੰ ਆਬਜ਼ਰਵ ਕਰੀਏ, ਜੇ ਆਪਾਂ ਇਹਨੂੰ ਮੈਪ ਤੇ ਦੇਖੀਏ, ਰਾਈਟ ਫਰੋਮ ਪਠਾਨਕੋਟ, ਦੀਨਾਨਗਰ, ਕਲਾਨੌਰ, ਇੱਧਰਲਾ ਏਰੀਆ ਆਉਂਦੇ ਆਉਂਦੇ ਅੰਮ੍ਰਿਤਸਰ ਤੱਕ, ਰਾਵੀ ਦੇ ਇਹਨੂੰ ਕਹਿ ਸਕਦੇ ਹਾਂ ਆਪਾਂ ਸਾਊਥ ਵਾਲੇ ਪਾਸੇ, ਰਾਈਟ, ਸਾਊਥ ਜਾਂ ਪੱਛਮ ਵਾਲੇ ਪਾਸੇ ਇਹ ਪੂਰਾ ਏਰੀਆ, ਜਿਹੜੀ ਇਹਦੀ ਬੈਲਟ ਹੈ, ਇਹਦੀ ਲੰਬਾਈ ਲਗਭਗ ਤੁਸੀਂ ਲਗਾ ਲਓ ਵੀ 70 100 ਕਿਲੋਮੀਟਰ ਦੀ ਲੰਬਾਈ ਹੋਏਗੀ ਔਰ ਇਹ ਜਿਹੜੀ ਬੈਲਟ ਦੀ ਚੌੜਾਈ ਆ, ਲਗਭਗ ਇਹ 10-15 ਕਿਲੋਮੀਟਰ ਇਹਦੀ ਚੌੜਾਈ ਹੈ। ਤੋ ਹੁਣ ਤੁਸੀਂ ਇਹਨੂੰ ਮਲਟੀਪਲਾਈ ਕਰੋਗੇ, ਮਤਲਬ 1500 ਸਕੁਅਰ ਕਿਲੋਮੀਟਰ ਦੇ ਲਗਭਗ ਰਾਵੀ ਨੇ ਮਾਰ ਮਾਰੀ ਹੈ। ਹੁਣ ਇਹਦਾ ਕਾਰਨ, ਇਹ ਨੈਚੁਰਲ ਡਿਜ਼ਾਸਟਰ ਹੈ ਨਹੀਂਗਾ, ਇਹ ਮੈਨ ਮੇਡ ਡਿਜ਼ਾਸਟਰ ਹੈ।
ਕਿਉਂਕਿ ਜਿਹੜਾ ਪਾਣੀ ਉੱਥੋਂ ਛੱਡਿਆ ਗਿਆ, ਉਹ ਇੱਕ ਡਿਜ਼ਾਈਨ ਦੇ ਤਰੀਕੇ ਨਾਲ ਹੀ ਛੱਡਿਆ ਗਿਆ ਨਾ, ਚਾਹੇ ਉਹ ਤੁਸੀਂ ਆਪਦੀ ਨਲਾਇਕੀ ਦੇ ਕਾਰਨ ਛੱਡਿਆ ਵੀ ਡੈਮ ਨੂੰ ਤੁਸੀਂ ਇੰਨਾ ਭਰ ਲਿਆ ਮੌਨਸੂਨਸ ਦੇ ਵਿੱਚ, ਇਹ ਨਹੀਂ ਰੀਅਲਾਈਜ਼ ਕਰਿਆ ਵੀ ਪਿੱਛੇ ਤੁਹਾਨੂੰ ਪਾਣੀ ਇੰਨਾ ਜ਼ਿਆਦਾ ਆ ਜਾਣਾ। ਜਦੋਂ ਪਿੱਛੇ ਪਾਣੀ ਇੰਨਾ ਜ਼ਿਆਦਾ ਆ ਗਿਆ, ਡੈਮ ਤੁਹਾਡਾ ਪਹਿਲਾਂ ਹੀ ਭਰਿਆ ਹੋਇਆ, ਹੁਣ ਤੁਹਾਡੇ ਕੋਲੇ ਹੋਰ ਕੋਈ ਚਾਰਾ ਹੈ ਨਹੀਂ ਸੀਗਾ। ਡੈਮ ਨੂੰ ਬਚਾਉਣ ਦੀ ਖਾਤਰ ਤੁਸੀਂ 14, 15, 16 ਲੱਖ ਕਿਊਸਿਕ 24 ਘੰਟੇ ਦੇ ਵਿੱਚ ਜੇ ਛੱਡਦੇ ਹੋ, ਤਾਂ ਉਹਨੇ ਇਦਾਂ ਦੀ ਹੀ ਡੈਮੇਜ ਕਰਨੀ ਹੈ। ਸੋ ਇਹ ਬੜਾ ਸੀਰੀਅਸ ਇਸ਼ੂ ਹੈ। ਇਹ ਜਿਹੜੇ ਬੰਦ ਬਣੇ ਆ, ਤੁਸੀਂ ਬੰਦ ਬਣੇ ਆ, they cannot withstand such pressure. ਇੰਨਾ ਪ੍ਰੈਸ਼ਰ ਇਹ ਹੋਲਡ ਹੀ ਨਹੀਂ ਕਰ ਸਕਦੇ ਹੈਗੇ।
ਮੁੱਦਾ ਇਹ ਹੈਗਾ ਕਿ ਇਹ ਬ੍ਰੀਚ ਨੂੰ ਰੋਕਿਆ ਜਾ ਸਕਦਾ ਸੀਗਾ। ਆਪਾਂ ਚਲੋ ਵਾਟਰ ਫਲੋ ਇੱਕ ਆਸਪੈਕਟ ਹੈ ਜਿਹਦੇ ਉੱਤੇ ਅਕਾਊਂਟੇਬਿਲਿਟੀ ਬਣਦੀ ਤਾਂ ਹੈ, ਤੈਅ ਹੋਵੇ, ਲੇਕਿਨ ਆ ਜਿਹੜੇ ਬ੍ਰੀਚਸ ਨੇ, ਵਾਸ ਇਟ ਅਵੋਇਡੇਬਲ?
ਦੇਖੋ, ਜਿਸ ਤਰ੍ਹਾਂ ਦਾ ਵੋਲਿਊਮ ਆਫ ਪਾਣੀ ਆਇਆ ਜਾਂ ਫਲੋ ਆਫ ਵਾਟਰ ਆਇਆ ਹੈਗਾ, ਉਹਦੇ ਸਾਹਮਣੇ ਇਹ ਜਿਹੜੀਆਂ ਤੁਸੀਆਂ ਸੀਗੀਆਂ, ਇਹਨਾਂ ਨੇ ਜਵਾਬ ਦਿੱਤਾ। ਦੂਜੀ ਗੱਲ, ਯੈਸ, ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਨੋਟਿਸ ਵਿੱਚ ਆਈ ਹੈ ਵੀ ਇਹਨਾਂ ਦੀ ਮੇਨਟੇਨੈਂਸ ਨਿਗਲੈਕਟ ਹੋਈ ਹੈ। ਕਿਉਂ? ਕਿਉਂਕਿ ਜਿਹੜੀਆਂ ਤੁਸੀਆਂ ਨੇਗੀਆਂ, ਇਹ ਜਿਵੇਂ ਬਾਰਡਰ ਪੋਸਟ ਤੇ ਤੁਸੀਂ ਗਏ, ਉਹਦੇ ਚਾਰੇ ਪਾਸੇ ਵੀ ਹੁੰਦੀ ਹੈ ਪ੍ਰੋਟੈਕਸ਼ਨ ਬੰਦ ਕਹਿੰਦੇ ਆ ਉਹਨੂੰ, ਉਹਨੂੰ ਵੀ ਤੁਸੀਂ ਹੀ ਹੁੰਦੀ ਹੈ ਇੱਕ ਤਰੀਕੇ ਦੀ ਪ੍ਰੋਟੈਕਸ਼ਨ ਬੰਦ। ਔਰ ਇਹ ਸਿਰਫ ਔਰ ਸਿਰਫ ਫਲੱਡ ਕੰਟਰੋਲ ਮੈਜਰਸ ਨਹੀਂ ਹੈਗੇ, ਇਹ ਤੁਹਾਡੀਆਂ ਡਿਫੈਂਸ ਦੇ ਕੰਮ ਵੀ ਆਉਂਦੀਆਂ ਨੇਗੀਆਂ ਤੁਸੀਆਂ as an obstacle, right, against the enemy. ਤੋ ਉਹ ਜਿਹੜੇ ਇਹਦੇ ਵਾਸਤੇ ਮੇਨਟੇਨੈਂਸ ਵਾਸਤੇ ਫੰਡਸ ਬਹੁਤ ਮਿਲਦੇ ਆ। ਉਹ ਫੰਡਸ ਸਟੇਟ ਗਵਰਨਮੈਂਟ ਵੀ ਦਿੰਦੀ ਹੈ, ਸੈਂਟਰਲ ਗਵਰਨਮੈਂਟ ਵੀ ਦਿੰਦੀਆਂ ਨੇ, ਤੇ ਐਮਓਡੀ ਦੇ ਥਰੂ ਪੈਸੇ ਆਉਂਦੇ ਆ। ਉਹ ਪੈਸੇ ਇਹਨਾਂ ਨੂੰ ਦਿੱਤੇ ਜਾਂਦੇ, ਇਹਨਾਂ ਦੇ ਇਰੀਗੇਸ਼ਨ, ਡਰੇਨੇਜ, ਫੋਰੈਸਟ ਡਿਪਾਰਟਮੈਂਟਸ ਨੂੰ, ਤੇ ਉਹਨਾਂ ਦਾ ਇਹ ਸਾਰੀ ਰਿਸਪੌਂਸਿਬਿਲਟੀ ਬਣਦੀ ਹੈ to keep them maintained in a state of readiness. So
Essentially irrigation department the.
Irrigation, drainage, forest department, ਇਹ ਸਾਰਿਆਂ ਦਾ, ਕਨਾਲ ਡਿਪਾਰਟਮੈਂਟ, ਇਹਨਾਂ ਦੇ ਸਾਰਿਆਂ ਦੀ ਇਹ ਰਿਸਪੌਂਸਿਬਿਲਟੀ ਬਣਦੀ ਹੈ ਔਰ ਇਹਨਾਂ ਦੇ ਡਿਸਪੋਜ਼ਲ ਦੇ ਉੱਤੇ ਪੈਸੇ ਰੱਖੇ ਜਾਂਦੇ ਆ ਤੇ ਇਹਨਾਂ ਨੂੰ ਫੰਡਸ ਐਡੀਕੁਏਟ ਮਿਲਦੇ ਆ। But problem is again supervision, ਉਹਦੀ ਮੋਨੀਟਰਿੰਗ, ਕਿਉਂਕਿ ਇਹ ਸੀਰੀਅਸਨੈਸ ਹੈ ਨਹੀਂ, ਤੁਹਾਡਾ ਧਿਆਨ ਕਿਸੇ ਹੋਰ ਪਾਸੇ ਹੈ, ਤੁਹਾਡੀਆਂ ਪ੍ਰਾਇਓਰਟੀਜ਼ ਕੁਝ ਹੋਰ ਨੇਗੀਆਂ।